ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ HIMAT TV YouTube channel ਤੇ। ਅੱਜ ਦੀ ਵੀਡੀਓ ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪੰਜ ਨਗ ਵਿਖਾਉਣੇ ਆ, ਵੈਰਾਈਟੀ ਸਾਰੀ ਹੈਗੀ ਆ। Jersey ਵੀ ਮਿਲ ਜੂ, ਕ੍ਰਾਸ ਵੀ ਮਿਲ ਜੂ, ਡੱਬੀ ਵੀ ਮਿਲ ਜੂ, Sahiwal ਵੀ ਮਿਲ ਜਾਣਗੀਆਂ, ਵੰਨਗੀ ਸਾਰੀ ਆ। ਬਾਈ ਧੰਨੇ, ਬਾਈ ਰਿਸ਼ਪਾਲ ਦੇ ਘਰੇ ਵੀਡੀਓ ਬਣਾ ਰਹੇ ਆ। ਮੋਗਾ ਧਰਮਕੋਟ ਵਾਲੇ ਏਰੀਏ 'ਚ ਮੁੱਲ ਇਹਨਾਂ ਦੇ ਜਮਾਂ ਜਾਇਜ਼ ਹੁੰਦੇ, ਤੁਸੀਂ ਸਾਰੇ ਹੀ ਜਾਣਦੇ ਆ। ਇਨਫੋਰਮੇਸ਼ਨ ਲੈ ਦਿੰਦਾ, ਜਾਇਜ਼ ਜੀ ਕੀਮਤ ਦੀਆਂ ਪੰਜ ਵਹਿੜਾਂ, ਗੱਲਾਂ ਬਾਤਾਂ ਬਾਈ ਨਾਲ ਕਰ ਲੈਂਦੇ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਿਓ,
ਨਾਂ ਰਿਸ਼ਪਾਲ ਸਿੰਘ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
ਫੋਨ ਨੰਬਰ ਦੱਸ।
9464028356 ਜੀ।
ਹਾਂਜੀ ਜਥੇਦਾਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਹਿੰਮਤ ਨੂੰ ਧੰਨਵਾਦ ਸਾਡੇ ਪਿੰਡ ਆਏ ਦਾ। ਮੇਰਾ ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ ਜੀ, ਵਧੀਆ 994502458।
ਸਾਰਾ ਮਾਲ ਵਿਕਾਊ,
ਸਾਰਾ ਵਿਕਾਊ,
ਕਿਹੜੇ ਪਾਸੋਂ ਲੱਗੇ?
ਜਿੱਧਰੋਂ ਮਰਜ਼ੀ ਲੈ ਜਾਓ, ਵਿਕਾਊ ਆ।
ਖੁੱਲੀ ਖੇੜੀ।
ਖੁੱਲੀ ਖੇਡ।
ਇਹ ਬੰਦਾ ਜਮਾਂ ਨਰਮਾ ਬਾਈ ਧੰਨਾ ਬਾਈ ਆ ਵੀ ਨਰਮੀ ਹੈ। ਚਲੋ ਇੱਧਰ ਚੱਲ ਗਏ।
ਚਲੋ ਜੀ, ਪਹਿਲਾ ਸੂਆ ਸੂਈ ਹੈ ਜੀ, ਮੂੰਹ ਚਾਰ ਦੰਦ ਦਾ ਬੱਚੀ।
ਚੌਗੀ।
ਹਾਂ, ਹੋਊਗਾ ਮੰਨ ਕੇ ਚਲੋ 11 12, 10 ਹੀ ਮੰਨੋ ਜੀ।
ਸਮਾਂ
ਸਮਾਂ ਨੂੰ ਹਫਤਾ ਹੋ ਗਿਆ।
ਕਿੰਨਾ ਕੁ ਪਿਆ ਜੂ?
ਆ ਦੇਖੋ ਜੈਸਾ ਨਾ ਬੱਚੀ ਹੈ ਵੀਰੇ, 14 15 ਕਿਲੋ ਹੀ ਪਿਆਉਣਾ ਇਹਨੇ, ਬਾਹਲਾ ਨਹੀਂ ਆਪਾਂ ਕਹਿੰਦੇ।
ਠੀਕ ਹੈ,
ਹਾਂ, ਇੰਨਾ ਕੀ ਪਿਆਊਗੀ, ਐਵੇਂ ਆਪਾਂ ਕਹੀਏ ਜੀ 18 20 ਪਿਆਉਣਾ ਇਹਨੇ।
ਜਾਇਜ਼ ਜਿਹਾ ਮੁੱਲ
ਇਹ 55,000 ਦੀ ਦੇ ਦਾਂਗੇ।
ਕੱਢੋ ਬਾਹਰ ਨੂੰ। ਇੱਕ ਨੰਬਰ Jersey ਬਾਈ ਕਹਿੰਦਾ 55 ਦੀ ਦੇ ਦੂੰਗਾ। 11-12 ਕਿੱਲਾ, 11-12 ਕਿਲੋ ਤਿਆਰ ਹੈ, ਤੁਸੀਂ 10 ਹੀ ਮੰਨੋ। ਬਾਈ ਕਹਿੰਦਾ ਕੋਈ ਗੱਲ ਨਹੀਂ, ਤੜਕੇ ਹੱਥ ਨੇ 2 ਟਾਈਮ 4 ਟਾਈਮ ਕੰਡੇ ਤੇ ਜੋਖ ਕੇ ਲੈ ਜਾਓ। ਬਾਈ ਕਹਿੰਦਾ ਇਹਨੇ ਬਾਹਲਾ ਨਹੀਂ ਪਾਉਣਾ, 14-15 ਬਸ ਇੰਨਾ ਕੁ ਪਿਆ ਜੂ। ਵਧੀਆ ਗੱਲ ਆ, ਕਈ ਐਵੇਂ ਝੂਠ ਮਾਰੀ ਜਾਂਦੇ ਰਹਿੰਦੇ ਆ, 20 ਕਿਲੋ ਦਿਓ ਬਾਈ, ਇਹ 18 ਕਿਲੋ ਦਿਓ, ਪਰ ਮਾੜੀਆਂ ਗੱਲਾਂ।
ਉਹ ਮੈਂ ਠੰਡੀ ਠੁੰਡਾ ਕੋਈ ਐ ਨਹੀਂ ਗਿੱਲ ਇਹ
ਸੀਲ ਸਾਊ ਪੂਰੀ ਆ। 12 ਵਜੇ ਵੀਡੀਓ ਬਣਾ ਰਹੇ ਆ।
ਆਥਣ ਤੱਕ ਤਾਂ ਫਸ ਜਾਂਦੀ ਐ।
ਹਾਂ, ਸ਼ਾਮ ਦੀ ਚਵਾਈ 6 ਘੰਟੇ ਪਏ ਆ, ਅੱਧਾ ਦਿਨ ਹੀ ਪਿਆ, ਸ਼ਾਮ ਤੱਕ ਹਵਾਨਾ ਦੁੱਧ ਨਾਲ ਭਰ ਲੈਣਾ। 11-12 ਕਿਲੋ ਤਿਆਰ ਹੈ, ਗੁਲਾਬੀ ਥਣ, 55 ਦੀ ਬਾਈ ਕਹਿੰਦਾ ਦੇ ਦੇਣੀ ਆ, ਵਿੱਚ ਮਾਨਤਾਨ ਛੋਟ ਛੱਪਾ ਹੋ ਜੂ। ਮਗਰੇ ਦੇ ਵੱਛਾ, ਥਣ ਸੋਹਣੇ ਆ, ਸੀਲ ਫੁੱਲ ਹੈ, ਜਿੱਥੇ ਮਰਜ਼ੀ ਖੜਾ ਕੇ ਅਗਲਾ ਚਵਾਈ ਕਰ ਲੋ। ਆ ਬਾਈ ਨੇ ਗੇੜਾ ਕਢਾਇਆ, ਤਿੰਨ ਵਾਰੀ ਖੜ ਗਈ ਆ, ਜਮਾਂ ਠੰਡੇ ਮਤੇ ਦੀ ਬਾਈਆਂ ਵਰਗੀ ਵੈੜ। 2 ਨੰਬਰ ਤੇ ਆ ਜਾ ਬਾਈ, ਸੀਲ ਫੁੱਲ ਆ, ਜਿਹੜੇ ਪਾਸੇ ਦੀ ਮਰਜ਼ੀ ਬਹਿ ਜਾਓ।
ਉਹ ਮੈਂ ਠੰਡੀ ਠੁੰਡੀ ਆ, ਕੋਈ ਐ ਨਹੀਂ।
ਇਹ ਤੇ ਆ ਜਾ।
ਇਹ ਦੂਜਾ ਸੂਆ ਸੂਈ ਆ ਜੀ, ਤੜਕੇ ਹੀ ਆਈ ਆ ਆਪਣੇ ਕੋਲੇ।
ਠੀਕ ਹੈ, ਕਿੰਨਾ ਤਿਆਰ ਆ?
ਆਪਾਂ ਵੀਡੀਓ ਕਾਲ ਤੇ ਵੀਡੀਓ ਚਵਾਈ ਆ, ਹੋਊ 14 ਕਿਲੋ, 12 ਕਿਲੋ ਮੰਨ ਕੇ ਕੋਈ ਆਈ।
ਕਿੰਨਾ ਕੁ ਪਿਆ ਜੀ?
ਜੈਸਾ ਉਹਨਾਂ ਵੱਛੀ ਹੈ ਵੀਰੇ, ਚਾਹੀਦਾ ਇਹਨੂੰ 17 18 ਕਿਲੋ।
ਮਗਰ ਕੀ ਇਹਦੇ?
ਆਹ ਬੱਚਾ ਖੜਾ ਜੀ,
ਕੱਢੀਏ ਬਾਹਰ ਨੂੰ। ਮਗਰ ਇਹਦੇ ਵੱਛਾ, 14 ਕਿਲੋ ਬਾਈ ਕਹਿੰਦਾ ਅੱਜ ਸਵੇਰ ਹੀ ਆਪਣੇ ਕੋਲੇ ਆਈ ਆ। ਵੀਡੀਓ ਕਾਲ ਤੇ ਬਾਈ ਕਹਿੰਦਾ ਆਪਾਂ ਚੋਈ ਅਗਲੇ ਦੇ ਘਰੇ ਦੋ ਟਾਈਮ, 14 ਕਿਲੋ ਆ, ਤੁਸੀਂ 12 ਹੀ ਮੰਨੋ। ਇਹ ਬਾਈ 2 ਕਿਲੋ ਦੁੱਧ ਘੱਟ ਹੀ ਦੱਸਦਾ ਹੁੰਦਾ, ਜਿਹੜੀ ਮਰਜ਼ੀ ਵੀਡੀਓ ਵੇਖ ਲਓ, ਜਿਹੜਾ ਮਰਜ਼ੀ ਜਾਨਵਰ ਹੋਵੇ। 17-18 ਕਿਲੋ ਬਾਈ ਦੱਸਦਾ ਪਿਆ ਜੂ।
14 ਕਿਲੋ ਤਿਆਰ ਹੈ, ਤਾਜੀ ਸੂਈ ਸਵਾਈ ਵੈੜ। ਉਧਰ ਬੱਚਾ ਰਿੰਗਣ ਲੱਗ ਗਿਆ ਤੇ ਨਾਲ ਹੀ ਭੱਜਿਆ ਹੀ ਆ, ਕਿਉਂਕਿ ਤਾਜ਼ਾ ਸੂਆ ਜਾਨਵਰ ਤਾਂ ਫਿਰ ਕਰਦਾ ਹੀ ਆ। ਬੱਚਾ ਇਹਦਾ ਬੱਚਾ
ਬੱਚੇ ਦਾ ਥੋੜਾ ਜਿਹਾ ਕਰਦੀ ਬਹੁਤ ਆ।
ਠੀਕ ਹੈ ਜੀ। ਬਾਕੀ ਤਾਜ਼ਾ ਸੂਆ ਪਸ਼ੂ ਬੱਚੇ ਦਾ ਨਾ ਕਰੂ ਫਿਰ ਤੋਕੜ ਨੇ ਥੋੜੀ ਕਰਨਾ। ਥਣ ਪੂਰਾ ਚੰਗਾ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ।
ਥਣ ਥੁਣ ਬੜਾ ਵਧੀਆ ਲੱਗਾ।
14 ਕਿਲੋ ਤਿਆਰ ਆ, ਮੱਝਾਂ ਵਰਗਾ ਦੁੱਧ ਹੋਣਾ ਇਹਨਾਂ ਦੇ ਦੋਵਾਂ ਵਹਿੜਾਂ ਦਾ ਪਹਿਲੀਆਂ ਦਾ। ਜਾਇਜ਼ ਜਿਹਾ ਮੁੱਲ ਬਾਈ।
ਵੀਰੇ ਮੰਗਣ ਨੂੰ ਆਪਣਾ 65 ਮੰਗ ਲਾ, 60 ਮੰਗ ਲਾ, ਇਹ 58,000 ਦੀ ਵੈੜ ਦੇ ਦੇ।
ਦੋ ਘੱਟ 60 ਦੀ ਦੇ ਦੇਣੀ ਆ, ਵਿੱਚੋਂ ਮਾਣ ਤਾਣ ਹੋ ਜੂ। ਕੱਦ ਫੁੱਲ ਹੀ ਵੱਡਾ। 3 ਨੰਬਰ ਤੇ ਆ ਜਾ ਬਾਈ ਡੱਬੀ ਦੇ।
ਇਹ ਦੂਜਾ ਸੂਆ ਸੂਣੀ ਹੈ ਵੈੜ, ਹੋ ਸਕਦਾ 10 ਦਿਨ ਹੀ ਲੈ ਜੀ।
ਠੀਕ ਆ।
8 ਦਿਨ ਤਾਂ ਪੱਕਾ ਹੀ ਆ।
ਠੀਕ ਆ। ਦੁੱਧ ਕਿੰਨਾ ਕੁ
ਸੂਏ ਦਾ ਵੀਰੇ ਨੇ ਦੱਸਿਆ 24-25 ਕਿਲੋ ਚੋਇਆ, ਪਰ ਲਈ ਆਪਾਂ ਲੋਕਲ ਘਰੋਂ ਹੀ ਆ, ਆਪਦੇ ਪਿੰਡੋਂ ਹੀ ਲਈ ਆ।
ਠੀਕ ਆ।
ਐ ਨਹੀਂ ਆਪਾਂ ਕਹਾਂਗੇ ਫਾਰਮ ਤੋਂ, ਵੱਛੀ ਫਾਰਮ ਵਾਲੀ ਆ ਤੇ ਪਰ ਲਈ ਪਿੰਡੋਂ ਹੀ ਆਪਾਂ।
ਠੀਕ ਆ ਦੋਸਤੋ, 7-8 ਦਿਨ ਡੇਟ ਮੁਤਾਬਕ ਕੱਚੀ ਆ, ਲੈ ਜੇ ਤਾਂ 10 ਦਿਨ ਹੀ ਲੈ ਜੇ। ਬਾਈ ਕਹਿੰਦਾ ਨਹੀਂ, 7-8 ਦਿਨ ਤਾਂ ਆਰਾਮ ਨਾਲ ਹੀ ਲੈ ਜਾਣੇ ਆ। ਪਿੰਡੋਂ ਹੀ ਲਈ ਆ ਬਾਈ ਕਹਿੰਦਾ ਆਪਦਿਓ, ਫੁੱਲ ਤਸੱਲੀ ਵਾਲੀ ਵਹਿੜ ਆ। ਦੂਜਾ ਸੂਆ, 23-24 ਲੀਟਰ ਦੁੱਧ ਬਾਈ ਕਹਿੰਦਾ ਪਹਿਲਾਂ ਨੇ ਦਿੱਤਾ। ਬਾਕੀ ਵੱਡੀ ਵੱਡੀ ਦਾ ਫੁੱਲ ਹੀ ਆ।
ਬਾਹਲੀ ਵੱਡੀ ਵੱਛੀ ਆ ਕੋਈ ਐ।
ਹਾਂ, ਰੇਲ ਗੱਡੀ ਦੇ ਡੱਬੇ ਜਿੱਡੀ ਆ।
ਬਾਕੀ ਠੰਡੀ ਠੁੰਡੀ ਇੱਕ ਨੰਬਰ ਆ, ਕੋਈ ਐ ਨਹੀਂ ਕਿ ਵੀ।
ਠੀਕ ਆ, ਆਹ ਵੇਖ ਲਓ ਤੁਸੀਂ, ਸੀਲ ਸਾਊ ਪੂਰੀ ਆ।
ਗੁਲਾਬੀ ਥਣ ਦੇਖ ਕਿੰਨਾ ਵਧੀਆ ਲੱਗਾ।
ਹਾਂ, ਗੁਲਾਬੀ ਥਣ ਹੱਥ ਦੀ ਚਵਾਈ ਵਾਲਾ। ਬਾਕੀ ਤੁਹਾਨੂੰ ਉੱਥੇ ਰੋਕ ਕੇ ਨੇੜ ਤੋਂ ਚੈੱਕ ਕਰਾ ਦੂੰ। ਹਵਾਨੇ ਦੇ ਦੋਵੇਂ ਪਾਸੇ ਮੋਟੀਆਂ ਮੋਟੀਆਂ ਵੇਨਜ ਆ। ਬਾਕੀ ਐਡੀ ਵੈੜ ਜੇ ਇੰਨਾ ਦੁੱਧ ਨਹੀਂ ਦਿੰਦੀ ਫਿਰ ਦੇਣਾ ਵੀ ਕਿਹੜੀ ਨੇ ਆ। ਫਿਟਿੰਗ ਵਾਲਾ ਠੋਸ ਨਿੱਗਰ ਹਵਾਨਾ, ਫੁੱਟਬਾਲ ਦੀ ਤਰ੍ਹਾਂ ਟਾਈਟ ਠੋਸ ਨਿੱਗਰ ਹਵਾਨਾ। ਬਾਕੀ ਸਾਈਡਾਂ 'ਚ ਵੱਲ ਢਿੱਲ ਬਾਕੀ ਆ। ਹਫਤਾ ਤਾਂ ਬਾਈ ਦੱਸਦਾ ਬੜੇ ਆਰਾਮ ਨਾਲ ਲੈ ਜਾਣਾ ਨੇ, ਖੁੱਲਾ ਲੈ ਜੂਗੀ।
ਖੁੱਲਾ ਲੈ ਜਾਣਾ ਯਾਰ।
ਹੋ ਸਕਦਾ ਲੈ ਜੇ 10 ਦਿਨ ਲੈ ਜੇ ਤਾਂ 10 ਦਿਨ ਹੀ ਲੈ ਜੇ। ਥਣ ਸੋਹਣੇ ਆ, ਭਾਵੇਂ ਹੱਥੀਂ ਚੋ ਲਿਓ ਭਾਵੇਂ ਮਸ਼ੀਨ ਤੇ ਚੋ ਲਿਓ।
ਬਾਕੀ ਜਿਵੇਂ ਮਰਜ਼ੀ ਯਾਰ, ਕੋਈ ਇਹੋ ਜਿਹੀ ਨਹੀਂ ਗੱਲ ਹੈ।
ਹਾਂ, ਜਾਤ ਵਾਲੀ ਇਹ ਕਿਹੜਾ ਕੋਈ ਢਾਂਡੀ ਆ।
ਹਾਂ, ਨਾੜਾਂ ਨੂੜਾਂ ਦੇ ਕਿੰਨੀਆਂ ਵਿੱਚੋਂ ਦੀਆਂ।
ਹਾਂ, ਜਾਇਜ਼ ਜਿਹਾ ਮੁੱਲ ਬਾਈ ਬਾਲੂ।
ਵੀਰੇ ਮੰਗਣ ਦਾ ਭਣਾ ਇਹੋ ਜਿਹੇ ਗਾਂ ਦਾ 1.5 ਲੱਖ ਮੰਗ ਲੈ, ਉਹ ਵੀ ਘੱਟ ਆ।
ਹਾਂ
ਪਰ ਹਜੇ ਜਿਵੇਂ ਰੁੱਤ ਆ ਵੀਰੇ, ਗਰਮੀ ਆ ਗਈ, ਨਹੀਂ ਤਾਂ ਆਪਣਾ 2 ਲੱਖ ਦੀ ਵੇਚ ਦੇਣੇ ਸਿਆਲਾਂ 'ਚ।
ਹਾਂ,
ਇਹ ਆਪਾਂ 95,000 ਦੀ ਬੈਠ ਦੇ ਦਾਂਗੇ।
95,000 ਦੀ ਬਾਈ ਕਹਿੰਦਾ ਦੇ ਦੂੰਗਾ। 95,000 ਚੋਂ ਮਾਨ ਤਾਨ ਛੋੜ ਛੱਪਾ ਹੋ ਜੂ। ਫੁੱਲ ਵੱਡੀ ਵੈੜ, ਦੂਜਾ ਸੂਆ।
ਬਾਕੀ ਬਰੀਡ ਬਰੂਡ ਦੀ ਬਹੁਤ ਹੈ ਵੈਣ, ਅਜੇ ਮੂੰਹ ਹੀ ਜਵਾਨ ਨਹੀਂ ਹੋਈ ਅਜੇ।
ਹਾਂ ਠੀਕ ਹੈ।
ਹਾਂ,
3 ਨੰਬਰ 4 ਨੰਬਰ ਤੇ ਆ ਜਾ ਬਾਈ।
ਇਹ ਦੂਜਾ ਸੂਆ ਸੂਣੀ ਹੈ ਜੀ, ਪੂਰੀ ਹਾਈ ਫਾਈ ਵੱਛੀ ਹੈ, ਕੋਈ ਐ ਨਹੀਂ ਕਿ ਵੀ ਲਿੱਸੀ ਹੰਬੀ ਹੋਊ। ਬਾਕੀ ਠੰਡੀ ਠੰਡੀ ਹੈ।
ਹਾਈ ਫਾਈ ਕਾਕੇ ਦੇ ਕਹਿਣੂਗਾ ਇੰਟਰਨੈਸ਼ਨਲ ਆ।
ਹਾਂ, ਇਹ ਥਾਰ ਪਾਰਕ 'ਚ ਵੀ ਆ ਜਾਂਦੀ ਹੈ ਤੇ Sahiwal 'ਚ ਵੀ, ਜਿਹਦੇ 'ਚ ਮਰਜ਼ੀ ਮੰਨ ਲੈ ਬੰਦਾ। ਪਰ ਚੀਜ਼ ਆ ਇੱਕ ਕੁਆਲਿਟੀ ਆ ਵੀਰੇ, ਦੇਖਣ ਵਾਲੀ ਚੀਜ਼ ਆ, ਐ ਨਹੀਂ ਆ ਕੋਈ ਲੈ।
ਆਹ ਚੀਜ਼ ਆ।
ਦੁੱਧ ਕਿੰਨਾ ਕੁ ਦੇ ਦੂ?
ਵੀਰੇ ਦੁੱਧ ਦੇ ਦਿੰਦੀਆਂ ਹੁੰਦੀਆਂ 15 16, ਐਵੇਂ ਕਹਿਣ ਨੂੰ ਇਹ ਲੋਕੀ ਕਹਿੰਦੇ 20 ਦੇ ਦੂ, 18 ਦੇ ਦੂ, ਮੈਨੂੰ ਤਾਂ ਪਤਾ ਨਹੀਂ ਆ ਵੀ ਕਿੰਨਾ ਦੇ ਦੂਗੀ। ਬਾਕੀ ਅਗਲਾ ਆਪਦੀ ਸਮਝਣਾ ਸਮਝ ਲੈ ਵੀ 20 ਦਊਗੀ ਕਿ 18 ਦਊ ਕਿ 16 ਦਊ ਕਿ 14 ਦਊ।
ਸਮਾਂ
ਸਮਾਂ ਇਹ ਇੱਕ ਹਫ਼ਤਾ ਲੈਂਦੀ ਆ।
ਕੱਢੀਏ ਬਾਹਰ ਨੂੰ। ਦੋਸਤੋ, ਇਹ ਹੁੰਦੀਆਂ ਗੱਲਾਂ ਇਮਾਨਦਾਰੀ ਵਾਲੀਆਂ, ਸਾਫ ਸੁਥਰੇ ਬੰਦਿਆਂ ਵਾਲੀਆਂ। ਬਾਈ ਕਹਿੰਦਾ ਲੋਕੀ ਐਵੇਂ ਕਹਿੰਦੇ 20 ਕਿਲੋ, 15 ਕਿਲੋ ਦੁੱਧ ਬਾਈ ਕਹਿੰਦਾ ਦੇਊ। ਬਾਕੀ ਜਿਹਦੇ ਪਸੰਦ ਆਊ ਅਗਲਾ ਆਪਦੀ ਸਮਝ ਨਾਲ ਲੈ ਲੇ। ਇਹ 20 ਕਿਲੋ ਦੇਊਗੀ, ਇਹ 18 ਕਿਲੋ ਦੇਊ, ਇਹ 16 ਕਿਲੋ ਦੇਊ ਜਾਂ ਇਹ 14 ਕਿਲੋ ਦੇਊ।
ਜਿਹਨੇ ਲੈਣੀ ਉਹਨੂੰ ਹੀ ਪਤਾ ਹੈ।
ਹਾਂ, ਜਿਹਨੇ ਲੈਣੀ ਹੈ ਤੇ ਉਹ ਅਗਲਾ ਆਪਦੀ ਸਮਝ ਨਾਲ ਆਪ ਹੀ ਲੈ ਲੇ।
ਪਰ ਚੀਜ਼ ਹੈ ਕਿ ਕੁਆਲਿਟੀ ਆ ਵੀਰੇ।
ਹਾਂ, ਦੁੱਧ ਪਰ ਇਹਦਾ ਮੱਝ ਵਰਗਾ ਹੋਣਾ। ਗਰਮੀ ਗੁਰਮੀ ਹਾੜ ਸਿਆਲ,
ਆ ਪੋਰਾ ਨਹੀਂ ਆ, ਧੁੱਪੇ ਖੜਾ ਦੇ ਇੱਥੇ ਯਾਰ, ਇਹੋ ਜਿਹੀ ਗੱਲ ਹੀ ਨਹੀਂ ਕੋਈ। ਲੈ ਚੀਜ਼ ਆ ਕਸਾਰੀ ਲੈ।
ਹਾਂ, ਹਾੜ ਸਿਆਲ ਭੋਰਾ ਨਹੀਂ ਚੱਕਰ ਇਹਨਾਂ ਨੂੰ ਕਰਮ ਵਾਲੀਆਂ ਨੂੰ।
ਆ ਇੱਕ ਬੱਚੀ ਜੀ ਆ, ਇਹਦਾ ਮੂੰਹ ਮਾਂ ਹੈ ਨਹੀਂਗਾ ਕੋਈ।
ਹਾਂ, ਨਿੱਕਾ ਹੀ ਆ, ਮੱਕੀ ਦੇ ਦਾਣੇ ਵਰਗਾ।
ਹਾਂ, ਬਾਕੀ ਯਾਰ ਬਾਹਲੀ ਵਧੀਆ ਚੀਜ਼ ਆ ਲੈ, ਇਹੋ ਜਿਹੀ ਚੀਜ਼ਾਂ ਕਿਤੇ ਘੱਟ ਹੀ ਮਿਲਦੀਆਂ ਯਾਰ।
ਹਾਂ, ਕਿੰਨੇ ਦੀ?
ਓਏ ਮੰਗਣ ਨੂੰ ਯਾਰ ਆਪਣਾ 60 ਮੰਗ ਲਾ, 55 ਮੰਗ ਲਾ, 50 ਦੀ ਦੇ ਦਾਂਗੇ ਬੱਚੀ।
ਜਾਇਜ਼ ਜਾਇਜ਼ 50,000 ਦੀ ਬਾਈ ਕਹਿੰਦਾ ਦੇ ਦਿਆਂਗੇ, 15 ਕਿਲੋ ਦੁੱਧ ਪਿਆ ਜੂ। ਬਾਕੀ ਇੰਨਾ ਜਰਸੀਆਂ ਜੁਰਸੀਆਂ ਨੂੰ ਇਹ ਪਿੱਛੇ ਛੱਡਦੀ ਆ, ਮੱਝ ਵਰਗਾ ਦੁੱਧ ਦਊ ਜਮਾਂ। ਜਰਸੀ ਦੀ ਫੈਟ ਨਾਲੋਂ ਵੀ ਇਹਦੀ ਫੈਟ ਵੱਧ ਆਊਗੀ। ਬਾਕੀ ਲੇਵਿਆਂ 'ਚ ਵਲ ਢਿੱਲਾ ਪਈਆਂ ਬਹੁਤ ਆ, ਲੇਵਾ ਲਾਊ ਬਹੁਤ, ਤੇ 14-15 ਕਿਲੋ ਦੁੱਧ ਕੋਈ ਐਡੀ ਵੈੜ ਨੂੰ ਬਾਹਲਾ ਵੀ ਨਹੀਂ, ਖੁੱਲਾ ਪਿਆ ਦੇਣਾ। ਝੋਲ ਵਾਲੀ ਵੱਛੀ ਆ, ਜਿੱਦਣ ਤਿਆਰ ਹੋ ਜਾਂਦੀ ਆ ਲੱਟ ਕੇ ਸੂਣਾ ਕਰਮਾਂ ਵਾਲੀ ਨੇ। ਬੰਨ ਧੁੰਨ ਕੰਬਲਾ ਪੂਰਾ ਹੈਵੀ। ਦੇ ਦੇਣੀ ਕਿੰਨੇ ਦੀ ਬਾਈ?
50,000 ਹੀ ਦੇ ਦਾਂਗੇ, ਪਰ ਬੰਦਾ ਯਾਦ ਕਰੂਗਾ ਆਪਣੇ ਕੋਲ ਵਹਿੜਾਂ ਹੁੰਦੀਆਂ ਹੀ ਸਾਲੀਆਂ ਚੀਜ਼ ਆ ਕੋਈ ਇੱਕ। ਲੈ ਦੇ ਇੰਨੀ ਢਿੱਲ ਆ ਵੀਰੇ।
ਸਹੀ ਆ, ਵਲ ਢਿੱਲਾ ਬਹੁਤ ਪਿਆ, ਗੱਠਾਂ ਵਾਂਗੂ ਲੇਵਾ ਵਾਧਾ ਪਿੱਛੇ ਨੂੰ। ਅੱਗੇ ਆ ਜਾ ਬਾਈ।
ਇਹ ਅੱਜ ਆਈ ਆ ਬੱਚੀ ਸਾਹੀਵਾਲ, ਇਹ ਲਾਲ ਗੂੜੇ ਰੰਗ ਜਾ ਕੇ ਸੂਆ ਇਹਨੇ ਵੀ ਦੂਜਾ ਹੀ ਸੂਣਾ, ਬਾਕੀ ਅਗਲਾ ਦੀ ਸਮਝ ਦੇਖਦਾ ਕਿ ਨਹੀਂ।
ਠੀਕ ਹੈ। ਸਹੀ ਆ।
ਬਾਕੀ ਪੂਰੀ ਜੰਮੀ ਪਲੀ ਆ, ਨਹੀਂ ਕੋਈ ਲਿੱਸੀ ਹੰਬੀ ਆ।
ਦੁੱਧ ਕਿੰਨਾ ਕੁ ਦੇ ਦੂ?
ਵੀਰੇ ਦੁੱਧ ਅਗਲੇ ਹਿਸਾਬ ਨਾਲ ਹੀ ਦੇ।
ਸਹੀ ਹੈ।
ਉਹਨਾਂ ਨੇ ਹੁਣ ਘਰ ਵਾਲੇ ਨੇ ਦੱਸਿਆ, ਕਹਿੰਦੇ 16 ਕਿਲੋ ਚੋਇਆ, ਮੈਨੂੰ ਨਹੀਂ ਪਤਾ ਵੀ ਕਿੰਨਾ ਚੋਇਆ ਹੋਊ ਵੀਰੇ। ਆਪਾਂ ਤਾਂ ਆਪਦੇ ਹਿਸਾਬ ਨਾਲ ਲਈ ਆ, ਅਗਲੇ ਨੇ ਆਪਦੇ ਹਿਸਾਬ ਨਾਲ ਲੇਵੇ ਦੇ ਹਿਸਾਬ ਨਾਲ ਦੇਖ ਲੈਣਾ। 15-16 ਕਿਲੋ ਤਾਂ ਵੀਰੇ ਚਾਹੀਦਾ ਹੀ ਚਾਹੀਦਾ ਇਹਨੂੰ।
ਸਮਾਂ
ਸਮਾਂ ਇੱਕ ਹਫ਼ਤਾ ਲਊਗੀ, ਹੋ ਸਕਦਾ ਪਹਿਲਾਂ ਵੀ ਸੂ ਸਕਦੀ ਆ, ਪਰ ਹਜੇ ਮੈਂ ਉਹ ਖਿੱਚੀ ਖੁੱਚੀ ਆ, ਅਜੇ ਸਹਿ ਵਾਂਗੂ ਹੀ ਆਉਂਦਾ।
ਕੱਢੀਏ ਬਾਹਰ ਨੂੰ। ਬਾਈ ਕਹਿੰਦਾ ਖਿੱਚੀ ਖੁੱਚੀ ਆ, ਖਿੱਚੀ ਮਤਲਬ ਪਾਸ ਕੀਤੀ ਬਾਈ ਨੇ ਟਿਕਾ ਕੇ। ਬਾਈ ਕਹਿੰਦਾ ਸਹਿਤ ਮਾਰਦੀ ਆ ਜੇ। ਤੇ ਬਾਕੀ ਬਾਈ ਕਹਿੰਦਾ ਅਗਲਾ ਆਪਦੀ ਸਮਝ ਨਾਲ ਲੈ ਲੇ, ਕਿਉਂਕਿ ਬਾਈ ਹੁਣੀ ਵਪਾਰ ਦਾ ਕੰਮ ਕਰਦੇ ਆ, ਕਰਦੇ ਸਾਫ ਸੁਥਰਾ, ਝੂਠ ਤਫਾਨਾਂ ਵਾਲਾ ਕੰਮ ਇਹਨਾਂ ਦਾ ਤਾਂ ਹੈ ਨਹੀਂਗਾ। ਬਾਕੀ ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ ਅਗਲਾ ਆਪਦੀ ਸਮਝ ਨਾਲ ਲੈ ਲੇ ਕਿ ਕਿਹੜਾ ਜਾਨਵਰ ਕਿੰਨਾ ਦੁੱਧ ਦੇਊ। ਜਦੋਂ ਸਾਫ਼ ਗੱਲਾਂ ਹੀ ਕਰਤੀਆਂ ਬਾਈ ਨੇ ਕਿ ਸਾਨੂੰ ਅਗਲੇ ਨੇ ਇੰਨਾ ਕਿਹਾ, ਪਰ ਆਪਾਂ ਕਹਿੰਦੇ ਆ ਕਿ ਜਿਹੜਾ ਜਾਨਵਰ ਲੈਂਦਾ ਆਪਦੀ ਸਮਝ ਨਾਲ ਲੈ ਲੇ। ਪੂਰੀ ਭਾਰੀ ਫੁੱਲ ਜਾਨ ਵਾਲੀ ਸਾਹੀਵਾਲ ਨਸਲ ਦੀ ਦੂਜਾ ਸੂਆ ਵੈੜ।
ਥਣ ਥਣ ਬੜਾ ਵਧੀਆ ਲੱਗਾ ਪੂਰਾ, ਧੁੰਨ ਧੰਨ ਕੋਈ ਐ ਨਹੀਂਗਾ ਵੀ ਯਾਰ ਉਵੇਂ ਹੋਊਗੀ ਕੋਈ ਚਮਕ ਵਾਲੀ ਆ, ਕੋਈ ਐ ਨਹੀਂ ਕਿ ਲਿੱਸੀ ਹੰਬੀ ਆ, ਪੂਰੀ ਐ ਬਰੀਡ ਆ ਯਾਰ, ਇੱਕ ਇਹੋ ਜੀ ਨਹੀਂ ਵੀ ਐ ਲੰਡੂ ਪੰਜੂ ਕੰਮ ਹੋਊਗਾ, ਜਮਾਂ ਜਿਵੇਂ ਮਰਜ਼ੀ ਆ ਤੁੱਥ ਲਾਈ ਆ ਯਾਰ।
ਹਾਂ, ਮੋਟੇ ਮੋਟੇ ਥਾਣ। ਹਾਂ, ਕੋਈ
ਲੈ
Sahiwal ਫੁੱਲ।
ਹੋਰ ਕੀ ਹੋਊਗਾ ਵੀਰੇ?
ਐਦੂੰ ਬਰਫ ਕਿੱਥੋਂ ਮਿਲ ਜੂਗੀ?
ਬਸ ਆਪਾਂ ਤਾਂ ਇੰਨਾ ਕਰ ਸਕਦੇ ਆ ਵੀ ਆਹ ਕੁਛ ਆਪਣੇ ਕੋਲੇ ਦਾ ਕਿ ਨਹੀਂ।
ਹਾਂ, ਜਾਇਜ਼ ਜਿਹਾ ਮੁੱਲ ਦੱਸ ਦੇ, ਜਾਇਜ਼ ਜਿਹਾ, ਜਮਾਂ ਹੀ ਵੇਚਣ ਵਾਲੀ ਗੱਲ।
ਵੱਛੀ ਤਾਂ ਹੈਗੀ ਆ 70 75 ਦੀ।
ਨਹੀਂ, ਆਪਾਂ ਨਹੀਂ ਇੰਨਾ ਕਰਨਾ।
ਆਪਾਂ 55 ਦੀ ਦੇ ਦੇਣੀ ਯਾਰ।
ਮਾਨ ਤਾਨ।
ਉਹ ਮਾਨ ਤਾਨ ਦੇ ਲੈ ਐਡੀ ਵੱਛੀ ਜੀ, ਜਿਹੜਾ ਕੋਈ ਮਰਜ਼ੀ ਕਰਾ ਦੇ ਯਾਰ।
ਜੇ ਵੱਛੀ ਦੇਗੀ ਮਾਨ ਤਾਨ, ਉਹ ਮਾਨ ਤਾਨ ਹੀ ਹੈ।
ਠੀਕ ਹੈ।
ਬਰੀਡ ਆ ਵੀਰੇ, ਇਹੋ ਜੀ ਗੱਲ ਨਹੀਂ ਕਿ ਕੋਈ ਉਵੇਂ ਹੋਊਗੀ ਕਿ ਨਹੀਂ। ਲੱਸੀ ਹੰਬੀ ਨਹੀਂ, ਚਮਕ ਦੇਖ ਲੈ, ਭੈਣ ਮੇਰਾ ਮੂੰਹ ਦੇਖ ਲੈ ਬਾਈ ਜੀ।
ਇਹ ਕਿਹੜਾ ਹੋਰ ਕਢਾ ਫਿਰ।
ਦੇਖ ਇੱਧਰ।
ਬਾਈ ਕਹਿੰਦਾ ਮੂੰਹ ਵੇਖ ਲਓ ਭਾਵੇਂ ਬਾਈ ਦੀ ਇੰਨੀ ਚਮਕ ਦਮਕਾ।
ਇਹ ਵੀ ਚਮਕਦੀ ਦੇਖ ਲੈ ਯਾਰ, ਚੀਜ਼ ਹੈ ਤੇ ਸਾਂਭੀ ਹੋਈ ਸੀ ਘਰੇ ਬੰਦਿਆਂ ਦੀ, ਐ ਨਹੀਂ ਕਿ।
ਠੀਕ ਹੈ।
ਹਾਂ।
ਪਰ ਬਾਅਦ ਹੋ ਜੇ ਪਹਿਲਾਂ ਲੈ ਗਿਆ ਕੋਈ ਵੱਛੀ ਦੇਗੀ ਤਾਂ।
ਠੀਕ ਹੈ।
ਦੇਖ ਬਾਈ ਜਿਹੜੀ ਚੀਜ਼ ਹੈ ਯਾਰ।
55,000 ਦੀ ਬਾਈ ਕਹਿੰਦਾ ਦੇ ਦੇਣੀ ਆ।
ਯਾਰ ਇਹੋ ਜਿਹਾ ਥਣ ਥੁਣ ਤਾਂ ਬੜਾ ਦੂਜਾ ਬਈ ਇਹਦੇ ਲੱਗਾ ਹੀ ਨਹੀਂ ਹੁੰਦਾ ਹਿੰਮਤ। ਜਿਹੜੀ ਚੀਜ਼ ਹੈ ਯਾਰ, ਕੁਆਲਿਟੀ ਆ।
ਸਹੀ ਆ। ਹਫਤੇ ਦੀ ਕੱਚੀ ਹੈ।
ਇੱਕ ਹਫਤਾ ਤਾਂ ਲੈ ਜੂ ਵੀਰੇ ਖੁੱਲਾ ਹੀ।
ਹਫਤਾ ਬਾਈ ਕਹਿੰਦਾ ਲੈ ਜੂ ਖੁੱਲਾ ਹੀ।
ਬਾਕੀ ਇਹੋ ਜਿਹੀਆਂ ਚੀਜ਼ਾਂ ਯਾਰ ਮਿਲਦੀਆਂ ਨਹੀਂ ਗੀਆਂ, Sahiwal ਤਾਂ ਬਹੁਤ ਮਿਲਦੀਆਂ।
Sahiwal ਤਾਂ ਬਾਈ ਕਹਿੰਦਾ ਬਹੁਤ ਮਿਲ ਜਾਂਦੀਆਂ, ਪਰ ਐ ਸੀਲ Sahiwal ਨਹੀਂ ਮਿਲਦੀਆਂ।
ਆਪਾਂ ਲਿਆਉਂਦੇ ਥੋੜਾ ਜਿਹਾ ਸੀਲ ਆ ਯਾਰ, ਨਾ ਕੋਈ ਬਣਾ ਹੋ ਜੇ, ਆਪਾਂ ਤਾਂ 100% ਹੁੰਦਾ ਹੀ ਨਹੀਂਗਾ। ਆਪਾਂ ਨੂੰ ਕੋਈ 19 21 ਲੱਗੇ, ਆਪਾਂ ਵੀਡੀਓ 'ਚ ਨਹੀਂ ਪਾਉਂਦੇ ਜਾਨਵਰ ਕੋਈ ਵੀ ਹੋਵੇ।
ਠੀਕ ਹੈ।
ਪੈਸੇ ਲਾਉਣੇ ਵੀਰੇ ਅਗਲੇ ਨੇ, ਐਵੇਂ ਥੋੜੀ ਜਿਹਾ ਕੋਈ ਮੁਫਤੀ ਲੈਣੇ ਆ, ਪੈਸਾ ਮਸਾਂ ਬਣਦਾ।
ਹਾਂ, ਇਹ ਤਾਂ ਗੱਲ ਹੈਗੀ ਆ।
ਪਰ ਠੱਗਾ ਠੋਰੀ ਨਾ ਮਾਰੋ, ਆਪਾਂ ਕਹਿੰਦੇ ਜਿੰਨੀ ਗੱਲ ਹੁੰਦੀ ਵੀਰੇ ਉਨੀ ਆਪਾਂ ਘਰ ਦੀ ਦੱਸ ਦਿੰਦੇ ਆ।
ਹਾਂ।
ਕਿਸੇ ਦੇ ਘਰ ਦੀ ਆਪਣੀ ਕੋਈ ਗਰੰਟੀ ਨਹੀਂ।
ਸਹੀ ਹੈ।
ਆਪਣੇ ਘਰੇ ਚੈੱਕ ਕਰੇ, ਪਾਸ ਕਰੇ, ਜੇ ਆਪਣਾ 10 ਬੰਦੇ ਲਿਆਣ ਕੇ ਪਾਸ ਕਰਾ ਲੇ।
ਹਾਂ।
ਆਪਾਂ ਘਰ ਦੀ ਗਰੰਟੀ ਦੇ ਦਾਂਗੇ।
ਸਹੀ ਆ।
ਗੇਟੋਂ ਬਾਹਰ ਹੋ ਗਈ, ਆਪਣੀ ਕੋਈ ਗਰੰਟੀ ਨਹੀਂ ਵੀਰੇ।
ਸਹੀ ਆ। ਦੋਸਤੋ, ਬਾਈ ਕਹਿੰਦਾ ਆਪਾਂ ਤਾਂ ਆਪਦੇ ਘਰ ਦੀ ਫੁੱਲ ਗਾਰੰਟੀ ਦੇ ਸਕਦੇ ਆ, ਗੇਟੋਂ ਬਾਹਰ ਦੀ ਤਾਂ ਤੁਹਾਨੂੰ ਵੀ ਪਤਾ ਅਗਲੇ ਦੇ ਘਰ ਦੀ ਤਾਂ ਕੌਣ ਗਾਰੰਟੀ ਦਿੰਦਾ। ਜੇ ਕਿਸੇ ਨੇ ਮੱਝਾਂ ਵਰਗੀਆਂ ਵਹਿੜਾਂ ਲੈਣੀਆਂ ਆਹ ਤਾਂ ਦੋਵੇਂ ਮੱਝਾਂ ਵਰਗੀਆਂ ਜਮਾਂ, 4 ਨੰਬਰ ਤੇ 5 ਨੰਬਰ ਵਹਿੜਾਂ, 1 ਨੰਬਰ ਤੇ 2 ਨੰਬਰ ਵੀ ਇਹ ਚੰਗੀ ਫੈਟ ਵਾਲੀਆਂ, ਉਹ ਸੂਈਆਂ ਸਵਾਈਆਂ। ਜੇ ਕੋਈ ਸੂਈਆਂ ਦਾ ਚਾਹਵਾਨ ਆ ਕਿ ਸਾਨੂੰ ਤਾਂ ਹੁਣੇ ਦੁੱਧ ਚਾਹੀਦਾ, ਫੇਰ ਅਗਲਾ ਪਹਿਲੀਆਂ ਦੋਵੇਂ ਲੈ ਜੇ। ਜੇ ਕਿਸੇ ਨੂੰ ਹੈਗਾ ਕੋਈ ਗੱਲ ਨਹੀਂ, ਹਫ਼ਤੇ ਨੂੰ ਭਾਵੇਂ ਦੁੱਧ ਆ ਜੇ, ਪਰ ਵਹਿੜਾਂ ਚੰਗੀਆਂ ਹੋਣ, ਫਿਰ ਆ ਮਗਰਲਾ ਜੋੜਾ ਲੈ ਲੇ। ਜੇ ਕਿਸੇ ਨੂੰ ਹੈਗਾ ਸਾਨੂੰ ਤਾਂ ਬਾਹਲੇ ਦੁੱਧ ਵਾਲੀ ਚਾਹੀਦੀ ਆ, ਫਿਰ ਆ ਬਾਈ ਧੰਨੇ ਨਾਲ ਗੱਲ ਕਰ ਲੈ, ਫਿਰ ਆਹ ਲੈ ਜੇ ਅਗਲਾ।
ਆਹ ਲੈ ਜੀ ਫਿਰ।
ਆ ਵੀ ਹੁਣ ਚੀਜ਼ ਹੈ ਕਿ ਯਾਰ।
ਹਾਂ।
ਚੀਜ਼ ਆ ਕਿਹੜਾ ਐਂ ਆ।
ਤਾਂ ਹੀ ਤਾਂ ਮੈਂ ਕਹਿੰਦਾ ਜੇ ਕਿਸੇ ਨੂੰ ਬਾਹਲੇ ਦੁੱਧ ਵਾਲੀ ਚਾਹੀਦੀ ਤਾਂ ਆਹ ਲੈ ਜੇ ਅਗਲਾ। ਇਹ ਪੋਲਾ ਜਾਂ 20 ਕਿਲੋ ਦੁੱਧ ਦੇ ਦੇਣਾ ਇਹਨੇ ਹਾਂ, ਬਾਕੀ ਫੋਨ ਨੰਬਰ ਸਕਰੀਨ ਤੇ ਆ, ਨਰਮ ਜੇ ਬੰਦੇ ਆ, ਜਿਹੜੀ ਵਹਿੜ ਤੁਹਾਡੇ ਮਨ ਨੂੰ ਲੱਗਦੀ ਆ, ਆ ਜਾਓ ਲੈ ਜਾਓ।
ਬੜੇ ਆਰਾਮ ਨਾਲ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।